ਸਰ, ਜਿਸ ਤਰੀਕੇ ਨਾਲ 15 ਅਗਸਤ ਨੂੰ ਲੈ ਕੇ ਸਵੇਰ ਤੋਂ ਜਿਹੜੀ ਕਿ ਚੈਕਿੰਗ ਚੱਲਦੀ ਪਈ ਹੈ, ਤਾਂ ਸਰ ਇਸ ਸਮੇਂ ਰੇਲਵੇ ਸਟੇਸ਼ਨ ਤੇ ਚੈਕਿੰਗ ਹੋ ਰਹੀ, ਸਰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡਾ ਜਿਹੜਾ 15 ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਇਹ ਚੈਕਿੰਗ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਚਾਰ ਥਾਣਿਆਂ ਦੀ ਫੋਰਸ ਇਕੱਠੀ ਕੀਤੀ। ਇਸ ਤੋਂ ਇਲਾਵਾ ਸਾਡੇ ਨਾਲ QRT ਹੈਗੀ ਹੈ। ਇਸ ਤੋਂ ਇਲਾਵਾ ਸਾਡੇ ਨਾਲ GRP ਤੇ RPF ਨਾਲ ਤਾਲਮੇਲ ਕਰਕੇ ਅਸੀਂ ਐਕਸਟੈਂਸਿਵਲੀ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ।
ਸਰ, ਕਿਸ ਤਰੀਕੇ ਦੀ ਚੈਕਿੰਗ ਇਸ ਸਮੇਂ ਸਟੇਸ਼ਨ ਤੇ ਚੱਲਦੀ ਪਈ ਹੈ ਕਿ ਜਿਹੜੇ ਲੋਕਾਂ ਦੇ ਸ਼ੱਕ ਹੈ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਜਾਂ ਹਰੇਕ ਦੀ ਚੈਕਿੰਗ ਚੱਲਦੀ ਪਈ ਹੈ?
ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਪ੍ਰੀਵੈਂਟਿਵ ਹੈ ਤੇ ਜਿਹੜਾ ਕਿ ਆਮ ਬੰਦਾ ਹੈਗਾ, ਜਿਹੜਾ ਚੰਗਾ ਹੈਗਾ, ਉਹ ਸੇਫ ਫੀਲ ਕਰੇ ਤੇ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਮਾੜਾ ਬੰਦਾ ਹੈਗਾ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਉਹ ਆਪ ਹੀ ਇੱਥੋਂ ਭੱਜ ਜਾਵੇ। ਤੇ ਅਗਰ ਕੋਈ ਲਵਾਰਿਸ ਵਸਤੂ ਸਾਨੂੰ ਮਿਲਦੀ ਹੈ ਤਾਂ ਅਸੀਂ ਉਹਨੂੰ ਚੈੱਕ ਕਰ ਰਹੇ ਹਾਂ। ਇਸ ਤੋਂ ਇਲਾਵਾ ਕੋਈ ਸਾਨੂੰ ਲੱਗਦਾ ਕਿ ਕੋਈ ਸ਼ੱਕੀ ਵਿਅਕਤੀ ਹੈ ਜਿਹੜਾ ਕਿ ਬਿਨਾਂ ਮਤਲਬ ਰੇਲਵੇ ਸਟੇਸ਼ਨ ਤੇ ਘੁੰਮ ਰਿਹਾ, ਅਸੀਂ ਉਹਨੂੰ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਦੇ ਬਾਹਰ ਕੋਈ ਅਗਰ ਲਵਾਰਿਸ ਵਹੀਕਲ ਸਾਨੂੰ ਲੱਗਦੇ ਆ ਕਿ 2 ਵੀਲਰ, 4 ਵੀਲਰ, ਤੇ ਅਸੀਂ ਉਹਨੂੰ ਚੈੱਕ ਕਰ ਰਹੇ
ਸਰ, ਕਿਸ ਤਰੀਕੇ ਦੀ ਜੇਕਰ ਤਿਆਰੀਆਂ ਕੀਤੀਆਂ ਗਈਆਂ ਨੇ, ਕਿਉਂਕਿ 15 ਅਗਸਤ ਕਾਫੀ ਵੱਡਾ ਦਿਨ ਹੁੰਦਾ ਹੈ ਇੰਡੀਆ ਵਾਸਤੇ, ਤੇ ਉਹ ਉਸ ਦੀ ਤਿਆਰੀ ਕਿਸ ਤਰੀਕੇ ਨਾਲ ਹੈ ਜੀ?
ਹਾਂ। ਬਿਲਕੁਲ ਹੈਗੀ ਹੈ ਜੀ, ਸਾਡੇ ਕੋਲ ਜਿਹੜਾ ਮਾਨਯੋਗ DGP ਸਾਹਿਬ ਵੱਲੋਂ ਤੇ ਮਾਨਯੋਗ CP ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਨੇ, ਉਹ ਸਾਨੂੰ ਐਕਸਟਰਾ ਫੋਰਸ ਵੀ ਮਿਲੀ ਹੈ ਤੇ ਅਸੀਂ ਬਿਲਕੁਲ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਏਰੀਆ ਨੂੰ ਸਿਕਿਉਰ ਕਰੀਏ ਆਪਣੇ।
ਵੀਰੇ, ਲੁਧਿਆਣਾ ਦੇ ਵਿੱਚ 15 ਅਗਸਤ ਨੂੰ ਲੈ ਕੇ ਜਿਹੜੀ ਕੀ ਹੈ ਵੱਡੇ ਪੱਧਰ ਉੱਤੇ ਜਿਹੜੀ ਕੀ ਹੈ ਚੈਕਿੰਗ ਇਸ ਸਮੇਂ ਚੱਲਦੀ ਪਈ ਹੈ। ਇਸ ਵਕਤ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀਆਂ ਦਿਖਾ ਰਹੇ ਹਾਂ, ਜਿੱਥੇ ਚਾਰ ਥਾਣਿਆਂ ਦੀ ਪੁਲਿਸ ਅਤੇ ADCP ਜਿਹੜੇ ਖੁਦ ਇੱਥੇ ਪਹੁੰਚੇ ਹੋਏ ਨੇ, ਤਾਂ ਜਿਹੜੀ ਚੈਕਿੰਗ ਹੈ ਉਹ ਇੱਥੇ ਕੀਤੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕੋਈ ਵਿਅਕਤੀ ਜਿਸ ਦੇ ਉੱਤੇ ਥੋੜ੍ਹਾ ਜਿਹਾ ਸ਼ੱਕ ਹੁੰਦਾ ਹੈ ਤਾਂ ਉਸ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜਾ ਲਵਾਰਿਸ ਸਮਾਨ ਇੱਥੇ ਪਿਆ ਹੋਇਆ ਉਸ ਦੀ ਚੈਕਿੰਗ ਕੀਤੀ ਗਈ ਹੈ ਤੇ ਨਾਲ ਦੀ ਨਾਲ ਜਿਹੜੇ ਇੱਥੇ ਵੈਂਡਰਸ ਨੇ ਉਹਨਾਂ ਨੂੰ ਜਿਹੜੀਆਂ ਕਿ ਇੰਸਟਰਕਸ਼ਨ ਦਿੱਤੀਆਂ ਗਈਆਂ ਕਿ ਜਿਹੜਾ ਉਹਨਾਂ ਦਾ ਡਸਟਬਿਨ ਹੈ ਉਸ ਦੀ ਵੀ ਜਿਹੜਾ ਧਿਆਨ ਰੱਖਣ, ਵੀ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਕਿ ਉਸ ਦੇ ਵਿੱਚ ਕੁਝ ਗਲਤ ਸਮਾਨ ਜਿਹੜਾ ਕਿ ਰੇਲਵੇ ਸਟੇਸ਼ਨ ਦਾ ਨਾ ਰੱਖ ਸਕੇ, ਕਿਉਂਕਿ ਜਿਹੜਾ 15 ਅਗਸਤ ਦਾ ਦਿਨ ਹੈ ਇਸ ਦੇ ਉੱਤੇ ਵੈਸੇ ਹੀ ਹਮੇਸ਼ਾ ਜਿਹੜਾ ਕਿ ਥ੍ਰੈਟ ਕਾਲਸ ਆਉਂਦੀਆਂ ਰਹਿੰਦੀਆਂ ਨੇ ਜਾਂ ਕਿਤੇ ਨਾ ਕਿਤੇ ਵਾਰਨਿੰਗਸ ਆਉਂਦੀਆਂ ਰਹਿੰਦੀਆਂ ਨੇ। ਤਾਂ ਉਸੇ ਦੇ ਚੱਲਦੇ ਹੋਏ ਲੁਧਿਆਣਾ ਦੇ ਵਿੱਚ ਜਿਹੜੀ ਕੀ ਹੈ ਰੈਗੂਲਰ ਚੈਕਿੰਗ 15 ਅਗਸਤ ਨੂੰ ਲੈ ਕੇ ਚੱਲ ਰਹੀ ਹੈ। ਤੁਹਾਨੂੰ ਸਵੇਰ ਦੀਆਂ ਅਸੀਂ ਇਸੇ ਰਿਗਾਰਡਿੰਗ ਜਿਹੜੀਆਂ ਨੇ ਖਬਰਾਂ ਦਿਖਾ ਰਹੇ ਹਾਂ, ਜਿੱਥੇ ਪਹਿਲਾਂ ਇੱਕ ਖਾਲਸਾ ਕਾਲਜ ਦੇ ਕੋਲ, ਦੂਜਾ ਜਿਹੜਾ ਨਾਕਾ ਹੈ ਜਿੱਥੇ ਲੁਧਿਆਣਾ ਦੇ CP ਸਾਹਿਬ ਖੁਦ ਪਹੁੰਚੇ ਸੀਗੇ ਫਿਰੋਜ਼ਪੁਰ ਰੋਡ ਵੇਰਕਾ ਮਿਲਕ ਪਲਾਂਟ ਦੇ ਕੋਲ, ਤੇ ਤੀਜੀ ਜਿਹੜੀ ਚੈਕਿੰਗ ਇਸ ਸਮੇਂ ਰੇਲਵੇ ਸਟੇਸ਼ਨ ਤੇ ਚੱਲਦੀ ਪਈ ਹੈ। ਤੁਹਾਨੂੰ ਦੱਸ ਦਈਏ ਕਿ ਰੇਲਵੇ ਸਟੇਸ਼ਨ ਤੇ ਆਵਾਜਾਈ ਜਿਹੜੀ ਕੀ ਹੈ ਰੋਜ਼ ਰੋਜ਼ਾਨਾ ਜਿਹੜੀ ਹੈ ਕਾਫੀ ਲੱਖਾਂ ਦੀ ਤਾਦਾਦ ਦੇ ਉੱਤੇ ਜਿਹੜੀ ਹੁੰਦੀ ਹੈ, ਤਾਂ ਇੱਥੇ ਇੱਕ ਫਿਰ ਵੀ ਕਿਤੇ ਨਾ ਕਿਤੇ ਡਰ ਬਣਿਆ ਰਹਿੰਦਾ ਹੈ ਕਿ ਕਿਸ ਤਰੀਕੇ ਦੀ ਕੋਈ ਅਣਹੋਣੀ ਜਿਹੜੀ ਕੀ ਹੈ ਨਾ ਹੋਵੇ। ਤਾਂ ਇਸੇ ਦੇ ਚੱਲਦੇ ਹੋਏ ਜਿਹੜੀ ਕੀ ਹੈ ਰੈਗੂਲਰ ਚੈਕਿੰਗ ਜਿਹੜੀ ਕਿ ਚੱਲਦੀ ਪਈ ਹੈ ਤੇ ਇਸ ਦੇ ਨਾਲ ਜਿਹੜਾ ਕੀ ਹੈ GRPF ਦੀ ਪੁਲਿਸ ਵੀ ਨਾਲ ਤੈਨਾਤ ਹੈ। ਤੇ ਤਸਵੀਰਾਂ ਇੱਕ ਵਾਰ ਤੁਸੀਂ ਖੁਦ ਦੇਖ ਸਕਦੇ ਹੋ ਵੀ ਟੀਮਸ ਦੇ ਨਾਲ ਨਾਲ ਜਿਹੜੇ ਕੀ ਹੈ ਡੌਗਸ ਦੀ ਜਿਹੜੀ ਟੀਮ ਹੈ ਉਹ ਵੀ ਇੱਥੇ ਪਹੁੰਚੀ ਹੋਈ ਹੈ ਤੇ ਜਿਹੜੀ ਚੈਕਿੰਗ ਹੈ ਉਹ ਚੱਲਦੀ ਪਈ ਹੈ। ਸਰ, ਜਿਸ ਤਰੀਕੇ ਨਾਲ 15 ਅਗਸਤ ਨੂੰ ਲੈ ਕੇ ਸਵੇਰ ਤੋਂ ਜਿਹੜੀ ਕਿ ਚੈਕਿੰਗ ਚੱਲਦੀ ਪਈ ਹੈ, ਤਾਂ ਸਰ ਇਸ ਸਮੇਂ ਰੇਲਵੇ ਸਟੇਸ਼ਨ ਤੇ ਚੈਕਿੰਗ ਹੋ ਰਹੀ, ਸਰ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ, ਸਾਡਾ ਜਿਹੜਾ 15 ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਇਹ ਚੈਕਿੰਗ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਚਾਰ ਥਾਣਿਆਂ ਦੀ ਫੋਰਸ ਇਕੱਠੀ ਕੀਤੀ। ਇਸ ਤੋਂ ਇਲਾਵਾ ਸਾਡੇ ਨਾਲ QRT ਹੈਗੀ ਹੈ। ਇਸ ਤੋਂ ਇਲਾਵਾ ਸਾਡੇ ਨਾਲ GRP ਤੇ RPF ਨਾਲ ਤਾਲਮੇਲ ਕਰਕੇ ਅਸੀਂ ਐਕਸਟੈਂਸਿਵਲੀ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ, ਤਾਂ ਕਿ ਜਿਹੜੇ ਆਮ ਨਾਗਰਿਕ ਹੈ ਉਹਨੂੰ ਸੇਫਟੀ ਮਹਿਸੂਸ ਹੋਵੇ ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਅਨਸਰ ਹੈ ਉਹਦੇ ਵਿੱਚ ਖੌਫ ਪੈਦਾ ਹੋਵੇ।
ਤੇ ਸਰ, ਕਿਸ ਤਰੀਕੇ ਦੀ ਚੈਕਿੰਗ ਇਸ ਸਮੇਂ ਸਟੇਸ਼ਨ ਤੇ ਚੱਲਦੀ ਪਈ ਹੈ ਕਿ ਜਿਹੜੇ ਲੋਕਾਂ ਦੇ ਸ਼ੱਕ ਹੈ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਜਾਂ ਹਰੇਕ ਦੀ ਚੈਕਿੰਗ ਚੱਲਦੀ ਪਈ ਹੈ ਜੀ?
ਦੇਖੋ, ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਪ੍ਰੀਵੈਂਟਿਵ ਹੈ ਤੇ ਜਿਹੜਾ ਕਿ ਆਮ ਬੰਦਾ ਹੈਗਾ, ਜਿਹੜਾ ਚੰਗਾ ਹੈਗਾ, ਉਹ ਸੇਫ ਫੀਲ ਕਰੇ ਤੇ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਮਾੜਾ ਬੰਦਾ ਹੈਗਾ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਉਹ ਆਪ ਹੀ ਇੱਥੋਂ ਭੱਜ ਜਾਵੇ। ਤੇ ਅਗਰ ਕੋਈ ਲਵਾਰਿਸ ਵਸਤੂ ਸਾਨੂੰ ਮਿਲਦੀ ਹੈ ਤਾਂ ਅਸੀਂ ਉਹਨੂੰ ਚੈੱਕ ਕਰ ਰਹੇ ਹਾਂ। ਇਸ ਤੋਂ ਇਲਾਵਾ ਕੋਈ ਸਾਨੂੰ ਲੱਗਦਾ ਕਿ ਕੋਈ ਸ਼ੱਕੀ ਵਿਅਕਤੀ ਹੈ ਜਿਹੜਾ ਕਿ ਬਿਨਾਂ ਮਤਲਬ ਰੇਲਵੇ ਸਟੇਸ਼ਨ ਤੇ ਘੁੰਮ ਰਿਹਾ, ਅਸੀਂ ਉਹਨੂੰ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਦੇ ਬਾਹਰ ਕੋਈ ਅਗਰ ਲਵਾਰਿਸ ਵਹੀਕਲ ਸਾਨੂੰ ਲੱਗਦੇ ਆ ਕਿ 2 ਵੀਲਰ, 4 ਵੀਲਰ, ਤੇ ਅਸੀਂ ਉਹਨੂੰ ਚੈੱਕ ਕਰ ਰਹੇ
ਸਰ, ਕਿਸ ਤਰੀਕੇ ਦੀ ਜੇਕਰ ਤਿਆਰੀਆਂ ਕੀਤੀਆਂ ਗਈਆਂ ਨੇ, ਕਿਉਂਕਿ 15 ਅਗਸਤ ਕਾਫੀ ਵੱਡਾ ਦਿਨ ਹੁੰਦਾ ਹੈ ਇੰਡੀਆ ਵਾਸਤੇ, ਤੇ ਉਹ ਉਸ ਦੀ ਤਿਆਰੀ ਕਿਸ ਤਰੀਕੇ ਨਾਲ ਹੈ ਜੀ?
ਹਾਂ। ਬਿਲਕੁਲ ਹੈਗੀ ਹੈ ਜੀ। ਸਾਡੇ ਕੋਲ ਜਿਹੜਾ ਮਾਨਯੋਗ DGP ਸਾਹਿਬ ਵੱਲੋਂ ਤੇ ਮਾਨਯੋਗ CP ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਨੇ, ਉਹ ਸਾਨੂੰ ਐਕਸਟਰਾ ਫੋਰਸ ਵੀ ਮਿਲੀ ਹੈ ਤੇ ਅਸੀਂ ਬਿਲਕੁਲ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਏਰੀਆ ਨੂੰ ਸਿਕਿਉਰ ਕਰੀਏ ਆਪਣੇ ਤੇ ਇੰਪੋਰਟੈਂਟ ਏਰੀਆ ਹੈਗਾ ਰੇਲਵੇ ਸਟੇਸ਼ਨ ਸਾਡੇ ਏਰੀਆ ਵਿੱਚ। ਤੇ ਇਸ ਤੋਂ ਇਲਾਵਾ ਤਾਂ ਕਿ ਜਿਹੜਾ ਸਾਡਾ 15 ਅਗਸਤ ਦਾ ਆਪਣਾ ਫੰਕਸ਼ਨ ਹੈ, ਉਹ ਬਿਲਕੁਲ ਆਪਣੇ ਲਈ ਬਹੁਤ ਗਰਵ ਦੀ ਗੱਲ ਹੈ ਕਿ Independence Day ਹੈ, ਤਾਂ ਕਿ ਉਹ ਜਿਹੜਾ ਸ਼ਾਂਤੀਪੂਰਵਕ ਇੱਥੋਂ ਆਪਾਂ ਉਹਨੂੰ ਮਨਾ ਸਕੀਏ।
ਸਰ, ਸਾਡੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਉਹ ਕਿਤੇ ਨਾ ਕਿਤੇ ਘਬਰਾ ਜਾਂਦੇ ਨੇ ਇਹਨਾਂ ਦਿਨਾਂ ਦੇ ਵਿੱਚ ਆ ਕੇ, ਕਿਤੇ ਨਾ ਡਰ ਰਹਿੰਦਾ ਹੈ?
ਨਹੀਂ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ। ਪੁਲਿਸ ਬਿਲਕੁਲ ਕਹਿ ਸਕਦੇ ਹੋ ਕਿ ਅਲਰਟ ਹੈ ਤੇ ਜਿਵੇਂ ਹਰ ਸਾਲ ਦੀ ਤਰ੍ਹਾਂ ਆਪਾਂ ਵਧੀਆ ਤਰੀਕੇ ਨਾਲ ਫੰਕਸ਼ਨ ਮਨਾਉਂਦੇ ਆਏ ਹਾਂ 15 ਅਗਸਤ ਦਾ, ਇਸ ਸਾਲ ਵੀ ਮਨਾਵਾਂਗੇ। ਪਬਲਿਕ ਨੂੰ ਅਪੀਲ ਇਹ ਹੈ ਕਿ ਤੁਹਾਨੂੰ ਕੋਈ ਸ਼ੱਕੀ ਵਸਤੂ ਨਜ਼ਰ ਆਉਂਦੀ ਹੈ ਜਾਂ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਤਾਂ ਉਹਦੀ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰੋ ਤੇ ਇਸ ਤੋਂ ਇਲਾਵਾ ਪੁਲਿਸ ਨਾਲ ਕੋਆਪਰੇਟ ਕਰੋ। ਜਿੱਥੇ ਕੋਈ ਪੁਲਿਸ ਚੈਕਿੰਗ ਕਰਦੀ ਹੈ, ਉੱਥੇ ਪੈਨਿਕ ਹੋਣ ਦੀ ਲੋੜ ਨਹੀਂ ਹੈ, ਬਲਕਿ ਪੁਲਿਸ ਨਾਲ ਕੋਆਪਰੇਟ।